ਅੱਜ ਸਾਡਾ ਵੀ ਜੇ ਕੌਮੀ ਘਰ ਹੁੰਦਾ, ਮਿਹਣੇ ਝੱਲਦੇ ਕੁੱਲ ਸੰਸਾਰ ਦੇ ਨਾ। ਜ਼ੁਲਮ ਸਿਤਮ ਹੁੰਦਾ ਕਾਹਨੂੰ ਨਾਲ ਸਾਡੇ, ਅੱਥਰੂ ਨਜ਼ਰੀਂ ਆਉਂਦੇ ਨਰ ਨਾਰ ਦੇ ਨਾ। ਯਾਰੋ ਸਿੱਖੀ ਦੇ ਕੌਮੀ ਪਤੰਗਿਆਂ ਨੂੰ ਸਾਡੇ ਵੇਂਹਦਿਆਂ ਜਿਉਂਦੇ ਸਾੜਦੇ ਨਾ। ਸਾਡੇ ਆਪਣੇ ਗੱਦਾਰੀਆਂ ਜੇ ਨਾ ਕਰਦੇ, ਵੈਰੀ ਤਖ਼ਤ ਤੇ ਤੋਪਾਂ ਮਾਰਦੇ ਨਾ। ਸਾਡੇ ਹੱਥ ਸੰਤਾਲੀਆਂ ਆਉਂਦੀਆਂ ਨਾ, ਅਸੀਂ ਮੰਡਾਂ 'ਚ ਰਾਤਾਂ ਗੁਜ਼ਾਰਦੇ ਨਾ। ਸਾਡੇ ਝੂਠੇ ਮੁਕਾਬਲੇ ਨਾ ਬਣਦੇ, ਹੁੰਦੇ ਪੁਲਸੀਏ ਜੇ ਭੁੱਖੇ ਸਟਾਰ ਦੇ ਨਾ। ਮੰਨੀ ਹੁੰਦੀ ਜੇ ਸੰਤਾਂ ਦੀ ਗੱਲ ਸਿੱਖੋ, ਭਈਏ ਗਲਾਂ 'ਚ ਟਾਇਰ ਪਾ ਸਾੜਦੇ ਨਾ। ਜੇਕਰ ਅਣਖ ਹੁੰਦੀ ਸਾਡੇ ਵਿੱਚ ਯਾਰੋ, ਪੱਤਰੇ ਗੁਰੂ ਗ੍ਰੰਥ ਦੇ ਪਾੜਦੇ ਨਾ। ਡੁੱਲ੍ਹਦਾ ਖੂਨ ਨਾ ਕ੍ਰਿਸ਼ਨ ਭਗਵਾਨ ਸਿੰਘ ਦਾ, ਗੋਲੀ ਗੁਰਜੀਤ ਸਰਾਵਾਂ ਦੇ ਮਾਰਦੇ ਨਾ। ਰਾਜੋਆਣਾ, ਜੱਗੀ, ਜਗਤਾਰ ਤਾਰਾ, ਬੱਗਾ ਭਿਉਰਾ ਭੁੱਲਰ ਜੇਲ੍ਹੀਂ ਤਾੜਦੇ ਨਾ। ਦੀਪ ਸਿੱਧੂ ਜਿਉਂਦਾ ਸਾਡੇ ਵਿੱਚ ਹੁੰਦਾ, ਮੂਸੇ ਵਾਲੇ ਨੂੰ ਗੈਂਗਸਟਰ ਮਾਰਦੇ ਨਾ। ਕਦੇ ਸੱਭਿਆ ਹੋਂਦ ਬਚਾਉਣ ਦੇ ਲਈ, ਪੁੱਤ ਮਾਵਾਂ ਦੇ ਕਸ਼ਟ ਸਹਾਰਦੇ ਨਾ, ਓਏ ਪੁੱਤ ਮਾਵਾਂ ਦੇ ਕਸ਼ਟ ਸਹਾਰਦੇ ਨਾ।